ਸਤਿ ਸ਼੍ਰੀ ਅਕਾਲ, ਤੁਸੀਂ ਜੁੜੇ ਹੋ Vocal Jaagmeet ਦੇ ਨਾਲ। ਅਕਸਰ ਹੀ ਮਾਪਿਓ ਆਪਣੇ ਬੱਚਿਆਂ ਨੂੰ ਕਹਿੰਦਾ ਰਹਿੰਦਾ ਕਿ ਅਸੀਂ ਤੁਹਾਨੂੰ ਬਹੁਤ ਪਿਆਰ ਕਰਦੇ ਹਾਂ, ਪਰ ਬੱਚਿਆਂ ਦਾ, ਖਾਸ ਕਰਕੇ ਧੀਆਂ ਦਾ ਮਨ ਦੀਆਂ ਗੱਲਾਂ ਮਨ 'ਚ ਰਹਿ ਜਾਂਦੀਆਂ ਕਿ ਧੀਆਂ ਆਪਦੇ ਮਾਂ ਨੂੰ ਵੱਧ ਪਿਆਰ ਕਰਦੀਆਂ ਕਿ ਪਿਓ ਨੂੰ ਵੱਧ ਪਿਆਰ ਕਰਦੀਆਂ ਹੁੰਦੀਆਂ। ਧੀਆਂ ਨੂੰ ਅਕਸਰ ਕਹਿਣਾ ਵੀ ਔਖਾ ਹੁੰਦਾ, ਪਰ ਅੱਜ ਅਸੀਂ ਮੰਚ ਦੇ ਰਹੇ ਹਾਂ ਧੀ ਨੂੰ ਇਹ ਦੱਸਣ ਲਈ ਕਿ ਉਹ ਪਿਆਰ ਮਾਪਿਓ ਨੂੰ ਕਰਦੀ ਹੈ ਤੇ ਕਿੰਨਾ ਕੁ ਕਰਦੀ ਹੈ ਤੇ ਕੀ ਆਪਦੇ ਮਾਪਿਓ ਦੀ ਮਿਹਨਤ ਬਾਰੇ ਸੋਚਦੇ ਆ। ਸਾਡੇ ਨਾਲ ਨੇ ਖੁਸ਼ਦੀਪ, ਇਹਦੇ ਤੋਂ ਆਪਾਂ ਜਾਣਾਂਗੇ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ।
ਕੀ ਲੱਗਦਾ ਹੈ ਵੀ ਮਾਪਿਓ ਦਾ ਪਿਆਰ, ਮਾਪਿਓ ਤਾਂ ਆਪਾਂ ਨੂੰ ਨਾ ਕਹਿੰਦਾ ਹੀ ਰਹਿੰਦਾ ਵੀ ਅਸੀਂ ਤੁਹਾਨੂੰ ਪਿਆਰ ਕਰਦੇ ਹਾਂ, ਅਸੀਂ ਤੁਹਾਡੇ ਲਈ ਐਂ ਕਰਦੇ, ਉਹ ਕਰਦੇ ਹਾਂ। ਬੱਚੇ ਮਾਪਿਓ ਨੂੰ ਕਹਿ ਨਹੀਂ ਕਿਉਂ ਨਹੀਂ ਕਹਿਣ ਕਹਿ ਪਾਉਂਦੇ ਵੀ ਅਸੀਂ ਪਿਆਰ ਕਰਦੇ ਹਾਂ?
ਹੁਣ ਕਿਉਂਕਿ ਮਾਂ ਪਿਓ ਤਾਂ ਉਹਨਾਂ ਦਾ ਪਿਆਰ ਤਾਂ ਆਪਦਾ ਹੀ ਹੁੰਦਾ, ਕਿਉਂਕਿ ਬੱਚਿਆਂ ਨੂੰ ਨਾ ਤਾਂ ਉਹਨਾਂ ਨੂੰ ਐਂ ਲੱਗਦਾ ਵੀ ਹਾਂ ਛੋਟੇ ਆ ਵੱਡੇ ਆ, ਛੋਟੇ ਵੱਡੇ ਨੂੰ ਇੱਕੋ ਜਿਹਾ ਹੀ ਪਿਆਰ ਕਰਦੇ ਆ।
ਹੂੰ ਹੂੰ ਹੂੰ
ਤੇ ਜੋ ਗੱਲ ਆਵੇ ਮੇਰੇ ਮੰਮੀ ਪਾਪਾ ਤੇ, ਮੇਰੇ ਮੰਮੀ ਪਾਪਾ ਤਾਂ ਮਤਲਬ ਕਹਿੰਦੇ ਨੇ ਵੀ ਹਾਂ ਵੀ ਕੁੜੀਆਂ ਚਲੋ ਕੀ ਲੈਣਾ ਕੁੜੀਆਂ ਤੋਂ, ਬਗਾਨੀਆਂ ਗੀਆਂ।
ਹੂੰ ਹੂੰ
ਪਰ ਮੇਰੇ ਮੰਮੀ ਪਾਪਾ ਦਾ ਐ ਨੀਗਾ, ਮਤਲਬ ਮੇਰੇ ਡੈਡੀ ਵੀ ਜੇ ਕੋਈ ਚੀਜ਼ ਮੈਂ ਮੈਂ ਸੋਚਦੀ ਹੁੰਦੀ ਆ ਵੀ ਹਾਂ ਵੀ ਮੈਨੂੰ ਆਹ ਚੀਜ਼ ਮਿਲੇ, ਮੈਂ ਕਹਿੰਦੀ ਹਾਂ ਹਾਏ ਮੈਂ ਕਿਵੇਂ ਕਹੂੰਗੀ, ਤੇ ਮੇਰੇ ਸਾਹਮਣੇ ਉਧਰ ਇੱਕਦਮ ਉਹ ਚੀਜ਼ ਆ ਕੇ ਮੇਰੇ ਪਾਪਾ ਉਹ ਕਹਿ ਦੇਣਗੇ ਵੀ ਲਓ ਬੱਚਾ।
ਹੂੰ ਹੂੰ
ਫਿਰ ਮੈਂ ਹੈਰਾਨ ਹੁੰਦੀ, ਮੈਂ ਕਹਿੰਦੀ ਹੈ ਮੈਂ ਤਾਂ ਇਹ ਸੋਚਿਆ ਹੀ ਸੀ।
ਹੂੰ ਹੂੰ
ਫਿਰ ਸ਼ੁਕਰ ਵੀ ਕਰਦੀ ਹਾਂ ਵੀ ਹਾਏ ਰੱਬਾ ਵੀ ਮੈਨੂੰ ਇੰਨੇ ਚੰਗੇ ਮਾਂ ਪਿਓ ਦਿੱਤੇ, ਤੇ ਸਭ ਨੂੰ ਇਹੋ ਜਿਹੇ ਮਿਲਣੇ ਚਾਹੀਦੇ ਆ ਨਾ।
ਹੂੰ ਹੂੰ
ਤੇ ਬਾਕੀ ਮੇਰੇ ਪਾਪਾ ਜਦੋਂ ਮਤਲਬ ਸਾਡੇ ਅਸੀਂ ਪੰਜ ਭੈਣਾਂ ਹੈਗੀਆਂ, ਤੇ ਜੇ ਕੋਈ ਵੀ ਗੱਲ ਵਗੈਰਾ ਹੁੰਦੀ ਆ ਜੀ ਹਨਾ, ਵੀ ਪਾਪਾ ਸਮਝਾਉਂਦੇ ਆ ਵੀ ਬੱਚੇ ਬਹੁਤ ਉਹ ਤੁਹਾਨੂੰ ਆਉਣਗੇ ਵੀ ਕਹਿਣਗੇ ਵੀ ਨਹੀਂ ਬੇਟਾ ਇੱਧਰ ਇੱਧਰ ਆਓ ਉੱਧਰ ਜਾਓ, ਕੋਈ ਗਲਤ ਇਨਫੋਰਮੇਸ਼ਨ ਵੀ ਦੇਣਗੇ, ਗਲਤ ਰਾਹ ਵੀ ਪਾਉਣਗੇ, ਪਰ ਤੁਸੀਂ ਦੇਖਣਾ ਵੀ ਤੁਸੀਂ ਆਪਣੇ ਮਾਂ ਪਿਓ ਦੇ ਲਈ ਕੀ ਕਰਨਾ ਕੀ ਨਹੀਂ।
ਹੂੰ ਹੂੰ ਹੂੰ
ਬਾਕੀ ਵੀ ਮੇਰੇ ਪਾਪਾ ਤੇ ਔਰ ਮੰਮਾ ਆਪਣੇ ਵੀ ਜਦੋਂ ਕੋਈ ਗੱਲਾਂ ਕਰਦੇ ਆ ਵੀ ਹਾਂ ਸਾਡੀਆਂ ਧੀਆਂ ਸਿਆਣੀਆਂ, ਉਹ ਥੋੜਾ ਜਿਹਾ ਵੀ ਐਂ ਵੀ ਹੁੰਦਾ ਵੀ ਖੁਸ਼ੀ ਜਿਹੀ ਮਹਿਸੂਸ ਹੁੰਦੀ ਆ ਵੀ ਵਧੀਆ ਚਲੋ ਹਨਾ ਵੀ ਮੰਮੀ ਪਾਪਾ ਦੇ ਕਹਿਣਾ ਵੀ ਮੰਨੋ।
ਹੂੰ ਹੂੰ ਹੂੰ
ਹੁਣ ਮੈਂ ਬਾਰ੍ਹਵੀਂ ਪਾਸ ਕੀਤੀ ਆ ਤੇ ਮੈਂ ਮੈਂ ਪਾਪਾ ਨੂੰ ਕਿਹਾ, ਮੈਂ ਕਿਹਾ ਪਾਪਾ ਮੈਂ ਤਾਂ ਇੱਥੇ ਲੱਗਣਾ, ਫਰੀਦਕੋਟ ਲੱਗਣਾ ਸਪੋਰਟਸ ਕੋਟੇ ਤੇ ਹਨਾ ਵੀ ਐਡਮਿਸ਼ਨ ਕਰਵਾਈ।
ਹੂੰ ਹੂੰ
ਤੇ ਪਾਪਾ ਨੇ ਕਿਹਾ ਕੋਈ ਨਾ ਬੇਟੇ ਕਰ ਲਓ, ਕੋਈ ਟੈਨਸ਼ਨ ਨਹੀਂ।
ਹੂੰ
ਤੇ ਫਿਰ ਮੈਂ ਕਹਿੰਦੀ ਆ ਵੀ ਹਾਂ ਵੀ ਕਈਆਂ ਦੇ ਪਾਪਾ ਆਏ ਹੁੰਦੇ ਨਹੀਂ ਇੱਥੇ ਨਹੀਂ ਓਪਨ ਕਰੀ ਆਂਦੀਆਂ ਉੱਥੇ ਜਾਓ, ਪਰ ਮੇਰੇ ਪਾਪਾ ਨਹੀਂ, ਉਹ ਤਾਂ ਬਹੁਤ ਵਧੀਆ ਹੈਗੇ, ਮਤਲਬ ਕਹਿਣ ਤੋਂ ਪਹਿਲਾਂ ਹਰ ਇੱਕ ਚੀਜ਼ ਹਾਜ਼ਰ ਕਰਦੇ ਆ।
ਹੂੰ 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 ਤੇ ਜਦੋਂ ਇਹ ਹੁੰਦਾ ਵੀ ਹਨਾ ਪੰਜ ਕੁੜੀਆਂ, ਆਪਣੇ ਸਮਾਜ 'ਚ ਕੁੜੀ ਨੂੰ ਨਾ ਕੋਈ ਬਹੁਤਾ ਵੀ ਵਧੀਆ ਨਹੀਂ ਕਿਹਾ ਜਾਂਦਾ, ਚਾਹੇ ਹੁਣ ਸੋਚ ਬਦਲਦੀ ਜਾਂਦੀ ਹੈ ਪਰ ਫਿਰ ਵੀ ਦੁਨੀਆ ਉਹੋ ਜਿਹੀ ਹੈ। ਤੇ ਜਦੋਂ ਪੰਜ ਕੁੜੀਆਂ ਦੀ ਗੱਲ ਆਉਂਦੀ ਹੈ ਤਾਂ ਫਿਰ ਤੁਹਾਨੂੰ ਵੀ ਕਹਿੰਦੇ ਹੁਣ ਤੁਹਾਡੇ ਆਪਣਾ, ਕਿਉਂਕਿ ਆਪਣੇ ਨਾ ਸਮਾਜ ਨੂੰ ਇਹ ਨਹੀਂ ਪਤਾ ਵੀ ਅਸੀਂ ਕੀ ਕਹਿ ਰਹੇ ਹਾਂ, ਉਹ ਨੈਗੇਟਿਵ ਆ ਕੇ ਤੁਹਾਡੇ ਘਰੇ ਵੀ ਗੱਲ ਕਰਦੇ ਨੇ, ਲੈ ਇਹਦੇ ਤਾਂ ਪੰਜ ਧੀਆਂ, ਇਹ ਕੀ ਕਰੂਗਾ ਵਿਚਾਰਾ, ਹਨਾ, ਇਹ ਕੰਪਲੈਕਸ ਫੀਲ ਕਰਾਉਂਦੇ, ਉਦੋਂ ਤੁਹਾਡੇ ਮਨ 'ਚ ਕੀ ਆਉਂਦਾ ਹੁੰਦਾ?
ਉਦੋਂ ਕੀ ਕਹਿ ਸਕਦੇ, ਕਿਉਂਕਿ ਇਹਨਾਂ ਦੀ ਗੱਲ ਤਾਂ ਵੀ ਸਮਾਜ ਦਾ ਕੰਮ ਤਾਂ ਵੈਸੇ ਤਾਂ ਬੋਲਣਾ ਹੀ ਹੈ, ਕਿਉਂਕਿ ਉਹ ਕੁਛ ਕਰ ਤਾਂ ਸਕਦਾ ਨਹੀਂ।
ਹੂੰ
ਬਾਕੀ ਧੀਆਂ ਨੂੰ ਵੀ ਚਾਹੀਦਾ ਮਤਲਬ ਹਨਾ ਵੀ ਜੇ ਤੁਹਾਡਾ ਮਾਂ ਪਿਓ ਤੁਹਾਨੂੰ ਸਪੋਰਟ ਕਰ ਰਿਹਾ ਕਿਸੇ ਵੀ ਚੀਜ਼ ਲਈ, ਤੁਹਾਨੂੰ ਵੀ ਕਹਿ ਰਿਹਾ ਬੱਚੇ ਕਰੋ, ਤੇ ਤੁਹਾਨੂੰ ਸਮਾਂ ਵੀ ਦੇ ਰਿਹਾ ਹਰ ਇੱਕ ਚੀਜ਼ ਲਈ, ਕੋਈ ਚੀਜ਼ ਵੀ ਐਂ ਕਰਦਾ ਵੀ ਹਾਂ ਬੇਟਾ ਤੁਸੀਂ ਇਹ ਕਰ ਲਾ ਹਨਾ, ਤੇ ਧੀਆਂ ਨੂੰ ਚਾਹੀਦਾ ਵੀ ਨਹੀਂ ਵੀ ਕੋਈ ਗਲਤ ਕੋਈ ਕੰਮ ਨਾ ਕਰੀਏ ਵੀ ਹਨਾ, ਵੀ ਜੇ ਉਹਨਾਂ ਮਾਪਿਆਂ ਨੂੰ ਐਂ ਹੋਵੇ ਵੀ ਵੀ ਬਾਅਦ ਚ ਉਹਨਾਂ ਨੂੰ ਬੇਇੱਜ਼ਤੀ ਜਿਹੀ ਮਹਿਸੂਸ ਹੋਵੇ, ਇਹ ਨਾ ਕਰਨਾ ਚਾਹੀਦਾ ਹਨਾ, ਇਹ ਨਾ।
ਹੂੰ ਹੂੰ ਮਤਲਬ ਇਹ ਨਹੀਂ ਹੋਣਾ ਚਾਹੀਦਾ ਵੀ ਮਾਂ ਪਿਓ ਨੂੰ ਜਿਹੜੀ ਦੁਨੀਆ ਰੋਕਦੀ ਸੀ ਉਹ ਸਾਡੇ ਕੰਮ ਕਰਕੇ ਇਹ ਕਵੇ ਵੇਖਿਆ ਸੀ ਤਾਂ ਕਿਹਾ ਸੀ ਤੂੰ ਤੂੰ ਨਹੀਂ ਮੰਨਿਆ, ਹਨਾ?
ਹਾਂ, ਹੁਣ ਆਉਂਦੇ ਵੀ ਆ ਬਹੁਤ ਜਾਣੇ ਵੀ ਕਹਿੰਦੇ ਆ ਕੀ ਕਰਨਾ, ਸਾਡੇ ਆਂਢ ਗੁਆਂਢ ਹੀ ਕਹਿ ਦਿੰਦਾ ਵੀ ਕੀ ਕਰਨਾ ਕੋਰਸ ਕੂਰਸ ਕਰਾ ਕੇ ਲੜਕੀਆਂ ਨੂੰ ਨਾ, ਬਾਰਵੀਂ ਬਾਰਵੀਂ ਕਰਾਓ, ਤੇ ਹੁਣ ਝੋਨਿਆਂ ਦੇ ਸੀਜ਼ਨ ਆ, ਕਹਿੰਦੇ ਝੋਨੇ ਲਵਾ ਲਓ, ਕੀ ਕਰਨਾ, ਵਧੀਆ ਕਮਾਈ ਹੋਊਗੀ।
ਹੂੰ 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 ਹੂੰ
ਪਰ ਮੇਰੇ ਪਾਪਾ ਕਹਿੰਦੇ ਨਹੀਂ, ਹੁਣ ਜੇ ਸਾਡੀਆਂ ਮੈਂ ਮੈਂ ਪੜ੍ਹਾਉਣਾ ਚਾਹੁੰਦਾ ਤੇ ਮੇਰੀਆਂ ਧੀਆਂ ਪੜ੍ਹਨਾ ਚਾਹੁੰਦੀਆਂ ਤੇ ਪੜ੍ਹਨਗੀਆਂ ਤੇ ਕੁਛ ਕਰਨਗੀਆਂ ਵੀ, ਫਿਰ ਸਾਨੂੰ ਵੀ ਹੁੰਦਾ ਵੀ ਅਸੀਂ ਹਾਂ ਕਰਾਂਗੇ, ਪੱਕਾ ਕਰਾਂਗੇ।
ਹੂੰ ਹੂੰ
ਵੀ ਜੇ ਹੁਣ ਜੇ ਗਰੀਬੀ ਦੇ ਵਿੱਚ ਹੈ ਨਾ, ਵੀ ਹੁਣ ਪੈਦਾ ਹੋਏ ਆ, ਮਰਨਾ ਥੋੜੀ ਹੈ ਗਰੀਬੀ ਵਿੱਚ, ਕੁਛ ਨੀ ਹੁੰਦਾ, ਬਹੁਤ ਉਹ ਕਰਾਂਗੇ, ਮਿਹਨਤ ਵੀ ਕਰਾਂਗੇ ਤੇ ਸੁਪਨੇ ਆਪਦੇ ਤਾਂ ਪੂਰੇ ਕਰਨੇ ਹੀ ਕਰਨੇ ਆ, ਪਹਿਲਾਂ ਆਪਦੇ ਮੰਮੀ ਪਾਪਾ ਦੇ ਸੁਪਨੇ ਕਰਾਂਗੇ ਪੂਰੇ, ਫਿਰ ਖੁਸ਼ੀ ਵੀ ਹੋਊਗੀ ਵੀ ਹਾਂ ਹੁਣ ਠੀਕ ਆ ਕੰਮ।
ਹੂੰ ਬਿਲਕੁਲ ਬਿਲਕੁਲ। ਹੂੰ ਹੂੰ ਬਿਲਕੁਲ। ਇਹ ਸੋਚ ਇੰਨੀ ਕੁ ਐਪਰੀਸ਼ੀਏਟ ਕਰਦਾ ਮੈਂ ਕਿ ਗਰੀਬੀ 'ਚ ਪੈਦਾ ਹੋਣਾ ਕੋਈ ਗੁਨਾਹ ਨਹੀਂ, ਮਰਨਾ ਗੁਨਾਹ ਹੈ। ਪਰ ਇਹ ਬੱਚੀ ਨੇ ਜਿਹੜੀ ਐਡੀ ਵੱਡੀ ਗੱਲ ਕਹੀ ਹੈ, ਕੋਈ ਇਹ ਮਾਪਿਓ ਦੀ ਚੰਗੀ ਪਰਵਰਿਸ਼ ਹੈ ਜਿਹੜੀ ਇਸ ਨੂੰ ਇਹ ਗੱਲਾਂ ਸੋਚ ਰਹੀ ਹੈ। ਤੇ ਰਾਜੇ, ਫਿਰ ਜਦੋਂ ਆਰਥਿਕ ਹਾਲਾਤ ਬਹੁਤ ਚੰਗੇ ਨਹੀਂ ਆਪਣੇ ਘਰ ਦੇ, ਪੰਜ ਬੱਚੇ ਲਗਾਤਾਰ ਪੜ੍ਹ ਰਹੇ ਆ, ਹਨਾ, ਤੇ ਉਹ ਉਦੋਂ ਫਿਰ ਮਨ 'ਚ ਕੀ ਹੁੰਦਾ ਜਦੋਂ ਕਈ ਵਾਰ ਜਿਵੇਂ ਤੁਸੀਂ ਕਹਿੰਦੇ ਹੋ ਵੀ ਮੈਂ ਤਾਂ ਹਜੇ ਸੋਚਿਆ ਹੁੰਦਾ, ਮੈਨੂੰ ਤੇ ਇਹ ਵੀ ਹੁੰਦਾ ਵੀ ਮੈਂ ਨਾ ਕਵਾਂ, ਪਾਪਾ ਤੁਹਾਡੇ ਲਿਆ ਦਿੰਦੇ ਆ, ਫਿਰ ਉਦੋਂ ਐ ਹੁੰਦਾ ਵੀ ਬਸ ਵੀ ਮੈਂ ਵੀ ਐ ਕਰਾਂ ਵੀ ਮੇਰੇ ਕੋਲੇ ਛੇਤੀ ਛੇਤੀ ਮੈਂ ਆਰਥਿਕ ਉਹ ਹੋਵਾਂ ਸੌਖੀ ਤੇ ਮੈਂ ਪਾਪਾ ਨੂੰ ਵੀ ਪਾਪਾ ਦੇ ਵੀ ਦਿਲ ਨਾਲ ਅਹ ਦਿਲ 'ਚ ਸੋਚੇ ਪਾਪਾ ਤੇ ਮੈਂ ਮੂਹਰੇ ਰੱਖਦਾ।
ਹਾਂਜੀ ਹੁੰਦਾ ਹੁਣ, ਕਿਉਂਕਿ ਮੈਨੂੰ ਐ ਸੀ ਵੀ ਹੁਣ ਮੈਂ ਕਹਿੰਦੀ ਹਾਂ ਵੀ ਪੜ੍ਹਾਈ ਨਾ ਵੀ ਜਲਦੀ ਜਲਦੀ ਹੋਵੇ ਤੇ ਹੁਣ ਥੋੜੀ ਜਿਹੀ ਆਪਦੀ ਤਿਆਰੀ ਵੀ ਕਰਦੇ ਆਂ ਵੀ ਕਿਤੇ ਨੌਕਰੀ ਵਗੈਰਾ ਮਿਲ ਜੇ, ਬਾਰ੍ਹਵੀਂ ਪਾਸ ਹੋ ਗਈ ਆ, ਪੋਸਟਾਂ ਭਰ ਲੱਗੇ ਹਨਾ, ਤੇ ਹੁੰਦਾ ਤਾਂ ਹੈ ਵੀ ਚਲੋ ਬਾਕੀ ਮਿਹਨਤ ਤੇ ਆ ਨਾ, ਤੇ ਜਦੋਂ ਵੀ ਮਤਲਬ ਕੋਈ ਅਹ ਬਹੁਤੇ ਅਮੀਰ ਤਾਂ ਆਪਾਂ ਹੁੰਦੇ ਨੀਗੇ, ਫਿਰ ਵੀ ਚਲੋ ਜਿਵੇਂ ਮਾਲਕ ਰੱਖਦਾ ਉਵੇਂ ਰਹਿਣਾ ਹੀ ਪੈਂਦਾ।
ਹੂੰ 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 ਨਹੀਂ, ਉਦੋਂ ਮਨ ਚ ਆਉਂਦਾ ਹੁੰਦਾ ਵੀ ਮੈਂ ਉਦੋਂ ਕੀ ਫੀਲ ਹੁੰਦਾ ਵੀ ਪਾਪਾ ਜਦੋਂ ਬਿਨਾਂ ਅਹ, ਸੋਚੀ ਹੋਈ ਚੀਜ਼ ਲਿਆ ਕੇ ਕੋ- ਦੇ ਦਿੰਦੇ ਆ?
ਉਦੋਂ ਸੋਚਦਾ ਵੀ ਹਾਂ ਵੀ ਪਤਾ ਨੀ ਵੀ ਕੀ ਵੀ ਮਤਲਬ ਦਿਮਾਗ 'ਚ ਆਇਆ ਹੁੰਦਾ ਵੀ ਵੀ ਇੰਨੀ ਮਿਹਨਤ ਕਰਕੇ ਲੈ ਕੇ ਆਉਂਦੇ ਆ ਨਾ, ਵੀ ਵੀ ਮਤਲਬ ਮੁੰਡੇ ਕੁੜੀ 'ਚ ਮੈਂ ਕਹਿਣਾ ਵੀ ਫਰਕ ਤਾਂ ਬਿਲਕੁਲ ਹੀ ਨਹੀਂ ਕਰਦੇ, ਤੇ ਐਂ ਹੁੰਦਾ ਵੀ ਇਹਦੇ ਮਾਂ ਪਿਓ ਤਾਂ ਫਿਰ ਮੈਂ ਕਹਿੰਦੀ ਹਾਂ ਮੈਨੂੰ ਹੀ ਮਿਲਣ, ਹੋਰ ਕਿਸੇ ਨੂੰ ਨਾ ਮਿਲਣ, ਮੈਨੂੰ ਤਾਂ ਐਂ ਹੁੰਦਾ ਬਸ।
ਹੂੰ ਹੂੰ <laughs> ਸਾਰਿਆਂ ਨੂੰ ਹੀ ਇਹੋ ਜਿਹੇ ਮਾਪੇ ਮਿਲਣ, ਕਿਉਂਕਿ ਕੁੜੀਆਂ ਦੀ ਜ਼ਿੰਦਗੀ ਬੜੀ ਮੁਸ਼ਕਲ ਹੈ ਤੇ ਅਹ, ਜਦੋਂ ਇਹ ਹੁੰਦਾ ਵੀ ਅ, ਸਹੁਰੇ ਪਰਿਵਾਰਾਂ ਦੇ ਜਾ ਕੇ ਵਿੱਚ ਮੁਸ਼ਕਲ ਹੋ ਜਾਂਦੀ ਹੈ, ਤੇ ਜੇਕਰ ਅ, ਹਨਾ ਪੇਕਿਆਂ 'ਚ ਹੀ ਮੁਸ਼ਕਲ ਹੋ ਜੂਗੀ ਤਾਂ ਫਿਰ ਹੋਰ ਵੀ ਬੜਾ ਅ, ਖਤਰਨਾਕ ਹੋ ਜਾਂਦਾ। ਪਰ ਇਹੋ ਜਿਹੇ ਮਾਂ ਪਿਓ ਤਾਂ ਜਿਨ੍ਹਾਂ ਨੂੰ ਮਿਲਣ ਹੀ ਮਿਲਣ, ਮੈਂ ਤਾਂ ਕਹਿੰਦਾ ਉਹਨਾਂ ਦਾ ਸਹੁਰੇ ਪਰਿਵਾਰ ਵੀ ਇਹੋ ਜਿਹੇ ਹੋਣ।
ਹਾਂਜੀ, ਫਿਰ ਐਂ ਵੀ ਹੁੰਦਾ ਕਿਉਂਕਿ ਲੜਕੀ ਨੇ ਸਹੁਰੇ ਪਰਿਵਾਰ ਜਾ ਕੇ ਵੀ ਜੋ ਕੁਝ ਪੇਕਿਆਂ ਨਾਲ ਆਪਣੇ ਵਧੀਆ ਸੰਬੰਧ ਨਿਭਾਏ ਹੁੰਦੇ ਆ ਤੇ ਉਹ ਅੱਗੇ ਵੀ ਜਾ ਕੇ ਕਰਨੇ ਹੁੰਦੇ ਆ, ਕਿਉਂਕਿ ਜੇ ਘਰੇ ਆਪਦੇ ਮਾਪਿਓ ਦੀ ਰਿਸਪੈਕਟ ਕਰੂਗੀ ਤੇ ਅਗਲੀ ਅੱਗੇ ਜਾ ਕੇ ਵੀ ਆਪਦੇ ਸਹੁਰਿਆਂ ਦੀ ਵੀ ਰਿਸਪੈਕਟ ਕਰੂਗੀ, ਇਹਦਾ ਅਹ, ਫਿਰ ਅੱਗੇ ਜਾ ਕੇ ਵੀ ਉਹਨਾਂ ਦੇ ਜੋ ਹੈ ਨਾ ਵੀ ਸੰਬੰਧ ਉਹ ਵਧੀਆ ਬਣਨਗੇ, ਸਾਰੇ ਵਾਹ ਵਾਹ ਕਹਿਣਗੇ, ਸਗੋਂ ਦੀ ਆਪਦੇ ਉਹਨਾਂ ਦੇ ਮਾਪਿਓ ਦੀ ਕਹਿਣਗੇ, ਇੱਜ਼ਤ ਕਰਨਗੇ ਵੀ ਹਾਂ ਹੁਣ ਠੀਕ ਹੈ ਕੰਮ ਵੀ ਵਧੀਆ, ਸੰਸਕਾਰੀ ਕੁੜੀ ਆਈ ਹੈ ਸਾਡੇ ਘਰੇ।
ਹੂੰ। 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 ਇਹ ਕਦੇ ਮਨ ਚ ਆਉਂਦਾ ਵੀ ਚਲੋ ਹੁਣ ਤਾਂ ਤੁਹਾਡੇ ਬ੍ਰਦਰ ਉਹ ਆ ਗਿਆ, ਪਹਿਲਾਂ ਆਉਂਦਾ ਹੁੰਦਾ ਸੀ ਮਨ ਚ ਵੀ ਸਾਡੇ ਭ- ਭਰਾ ਨਹੀਂ ਹੈਗਾ ਤੇ ਅਸੀਂ ਕੀ ਕਰਾਂਗੇ, ਜਿਵੇਂ ਕੁੜੀਆਂ ਦੇ ਨੀ ਮਨ ਚ ਬਹਾ ਦਿੱਤਾ ਜਾਂਦਾ, ਲੈ ਤਾਂ ਇਹਨਾਂ ਦੇ ਤਾਂ ਪਿੱਛੇ ਹੀ ਕੋਈ ਹੈ ਨਹੀਂ?
ਹਾਂਜੀ। ਹਾਂ, ਪਹਿਲਾਂ ਜਦੋਂ ਛੋਟੇ ਹੁੰਦੇ ਸੀ ਉਦੋਂ ਥੋੜਾ ਜਿਹਾ ਮਤਲਬ ਜਦੋਂ ਕੋਈ ਰੱਖੜੀ ਆਉਂਦੀ ਸੀਗੀ ਵੀ ਬਾਕੀ ਹੁੰਦੇ ਕਿ ਮੈਂ ਕਿਹਾ ਅਸੀਂ ਸੋਚਦੇ ਹੁੰਦੇ ਸੀਗੇ ਵੀ ਮੰਮੀ ਪਾਪਾ ਨੂੰ ਇੰਨਾ ਨਹੀਂ ਉਹ ਕਰਦੇ ਸੀਗੇ ਵੀ ਕਿਉਂਕਿ ਐਂ ਹੁੰਦਾ ਸੀ ਵੀ ਉਹਨਾਂ ਦੇ ਦਿਲ ਤੇ ਹੀ ਲੱਗੂਗੀ, ਪਰ ਛੋਟੇ ਹੁੰਦੇ ਸੀਗੇ ਨਾ, ਫਿਰ ਵੀ ਰੋ ਪੈਂਦੇ ਰੱਖੜੀਆਂ ਵੇਲੇ ਵੀ ਹਾਂ ਵੀ ਸਾਡੇ ਵੀ ਵੀਰਾ ਹੁੰਦਾ।
ਹੂੰ। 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 ਹੂੰ।
ਤੇ ਹੁਣ ਤਾਂ ਜਦੋਂ ਰੱਬ ਦੀ ਮਿਹਰ ਨਾਲ ਹੁਣ ਆ ਵੀ ਗਿਆ ਛੋਟਾ ਜਿਹਾ, ਤੇ ਸੋਚਦੇ ਸੀ, ਲੋਕ ਆਖਦੇ ਵੀ ਸੀਗੇ ਵੀ ਹਾਂ ਵੀ ਕੁੜੀਆਂ ਹੀ ਹੋਈ ਜਾਂਦੀਆਂ ਨਾ, ਪਰ ਫਿਰ ਅਸੀਂ ਮੰਮੀ ਪਾਪਾ ਕਹਿੰਦੇ ਕੋਈ ਨਾ ਪੁੱਤ ਕੁਛ ਨੀ ਹੁੰਦਾ, ਤੁਸੀਂ ਵੀ ਮੁੰਡਿਆਂ ਵਰਗੇ ਆ।
ਹੂੰ। ਹੂੰ।
ਤੇ ਅਸੀਂ ਪਾਪਾ ਕਹਿੰਦੇ ਚਲੋ ਮੇਰੇ ਰੱਖੜੀ ਬੰਨ੍ਹ ਦਿਓ, ਅਸੀਂ ਪਾਪਾ ਦੀ ਬੰਨ੍ਹ ਦਿੰਦੇ ਰੱਖੜੀ।
ਹੂੰ।
ਔਰ ਪਾਪਾ ਜਿਵੇਂ ਰੱਖੜੀ ਤੇ ਮਤਲਬ ਜੋ ਤੋਹਫੇ ਵਗੈਰਾ ਆਪ ਹੀ ਸਾਰਾ ਸਾਨੂੰ ਦਿੰਦੇ, ਬਹੁਤ ਵਧੀਆ ਲੱਗਦਾ।
ਹੂੰ। ਹੂੰ। ਕੁੜੀਆਂ ਨੂੰ ਜਿਨ੍ਹਾਂ ਨੂੰ ਇੰਨੀ ਆਜ਼ਾਦੀ ਮਿਲਦੀ ਹੈ, ਜਿਨ੍ਹਾਂ ਨੂੰ ਇੰਨੀ ਮਾਪਿਓ ਦੀ ਸਪੋਰਟ ਮਿਲਦੀ ਹੈ, ਉਹਨਾਂ ਲਈ ਕੀ ਮੈਸੇਜ ਹੈ?
ਉਹਨਾਂ ਲਈ ਤਾਂ ਮੈਸੇਜ ਇਹ ਆ, ਮਤਲਬ ਜੇ ਅਗਰ ਤੁਹਾਨੂੰ ਵੀ ਇੰਨਾ ਵੀ ਸਪੋਰਟ ਕਰਕੇ ਤੇ ਤੁਹਾਨੂੰ ਹਰ ਇੱਕ ਚੀਜ਼ ਦੀ ਖੁੱਲ੍ਹ ਦੇ ਰਹੇ ਆ ਵੀ ਕਰੋ ਕੰਮ ਬੱਚੇ ਹਨਾ, ਮਿਹਨਤ ਵੀ ਕਰ ਰਹੇ ਆ ਤੁਹਾਡੇ ਲਈ ਤੇ ਹਰੇਕ ਇੱਛਾ ਪੂਰੀ ਵੀ ਕਰ ਰਿਹਾ, ਤੇ ਫਿਰ ਉਹਨਾਂ ਨੂੰ ਚਾਹੀਦਾ ਵੀ ਹਾਂ ਉਹਨਾਂ ਦੀ ਆਜ਼ਾਦੀ ਦਾ ਕੋਈ ਨਾਜਾਇਜ਼ ਫਾਇਦਾ ਨਾ ਉਠਾਉਣ ਤੇ ਉਹਨਾਂ ਦੇ ਲਈ ਵੀ ਮਤਲਬ ਉਹਨਾਂ ਦੇ ਸੁਪਨੇ ਵੀ ਪੂਰੇ ਕਰਨ ਸਗੋਂ ਦੀ, ਕਿਉਂਕਿ ਅੱਜ ਕੱਲ੍ਹ ਦੇ ਵਿੱਚ ਦੇਖਿਆ ਜਾਵੇ ਤਾਂ ਹਾਲਾਤ ਤਾਂ ਬਹੁਤ ਮਾੜੇ ਹੀ ਆ, ਫਿਰ ਵੀ ਉਹਨਾਂ ਨੂੰ ਸੋਚਣਾ ਚਾਹੀਦਾ ਕਿਉਂਕਿ ਕੁੜੀ ਆ ਨਾ ਤਾਂ ਥੋੜਾ ਜਿਹਾ ਆਪਦੇ ਵਿੱਚ ਵੀ ਪੇਸ਼ੈਂਸ ਰੱਖੋ ਵੀ ਤੇ ਇੱਕ ਐਟੀਟਿਊਡ ਕਹਿੰਦੇ ਨੇ ਕੁੜੀਆਂ ਦੇ ਵਿੱਚ ਥੋੜਾ ਜਿਹਾ ਜ਼ਿਆਦਾ ਰੱਖੋ, ਕਿਉਂਕਿ ਨਾ ਐ ਹੁੰਦਾ ਵੀ ਦੁਨੀਆ ਬਹੁਤ ਆਊਗੀ, ਉਲਝਾਉਂਦੀ ਆ ਤੁਹਾਨੂੰ ਹਨਾ, ਫਿਰ ਆਪਦੇ ਮਾਪਿਆਂ ਬਾਰੇ ਵੀ ਸੋਚੋ ਵੀ ਉਹਨਾਂ ਨੇ ਤੁਹਾਡੇ ਲਈ ਹੁਣ ਤੱਕ ਕੀ ਕੀਤਾ ਤੇ ਤੁਸੀਂ ਅੱਗੇ ਜਾ ਕੇ ਉਹਨਾਂ ਲਈ ਕੀ ਕਰਨਾ।
ਹੂੰ। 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 ਹੂੰ।
ਬਹੁਤ ਵਧੀਆ ਜ਼ਿੰਦਗੀ ਦੇ ਰਿਹਾ ਤੇ ਤੁਸੀਂ ਵੀ ਉਹਨਾਂ ਨੂੰ ਇੰਨੀ ਸੋਹਣੀ ਜ਼ਿੰਦਗੀ ਦੇਣੀ ਆ, ਕਿਉਂਕਿ ਫਿਰ ਬਾਅਦ ਚ ਉਹਨਾਂ ਨੂੰ ਫੀਲ ਹੁੰਦਾ ਵੀ ਅਸੀਂ ਕੀ ਕਰਤਾ ਇਹਨਾਂ ਲਈ ਹਨਾ, ਵੀ ਸਾਡੇ ਬੱਚੇ ਸਾਡੇ ਲਈ ਐਂ ਕਰਦੇ ਆ।
ਹੂੰ।
ਬਾਕੀ ਮੇਰੇ ਮੰਮੀ ਪਾਪਾ ਤਾਂ ਬਹੁਤ ਵਧੀਆ।
ਹੂੰ। ਤੁਸੀਂ ਅਹ, ਕੁੜੀਆਂ ਦਾ ਪਿਆਰ ਹੀ ਹੁੰਦਾ ਵੱਧ ਹੁੰਦਾ, ਮੈਨੂੰ ਲੱਗਦਾ ਮੁੰਡੇ ਨਾਲੋਂ ਵੱਧ ਪਿਆਰ ਕਰਦੀਆਂ ਕੁੜੀਆਂ, ਹਨਾ?
ਹਾਂਜੀ, ਉਹ ਤਾਂ ਹੁੰਦਾ।
ਹੂੰ। ਹੂੰ। ਤੇ ਤੁਸੀਂ ਤੁਹਾਡਾ ਟਾਈਮ ਦਿੱਤਾ ਅਨਮੁੱਲਾ, ਉਹਦੇ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ। ਕੁੜੀਆਂ ਦੇ ਸਮਾਂ ਪੱਖ ਤੁਸੀਂ ਰੱਖਿਆ ਵੀ ਕੁੜੀਆਂ ਦੇ ਹਨਾ ਮਨ ਦੀ ਗੱਲ ਰੱਖੀ, ਉਹਦੇ ਲਈ ਧੰਨਵਾਦ।